ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਸਤਨਾਮ ਸਿੰਘ ਦੇ ਕੋਲ। ਤੇ ਪਸ਼ੂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾ ਛੇ ਨਗ ਟੋਟਲ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਤੇ ਤਿੰਨ ਹੀ ਜਿਹੜੀਆਂ ਦੋਸਤੋ ਝੋਟੀਆਂ ਦਿਖਾ ਦਾਂਗੇ। ਠੀਕ ਆ, ਪਸ਼ੂ ਕਿੰਨੇ ਸੂਏ ਸਵਾਏ ਨੇ, ਬਿਲਕੁਲ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਤੁਹਾਨੂੰ ਮਿਲ ਸਕੇ। ਅੱਜ ਬਾਈ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ ਜੀ, ਕੋਈ ਸਾਢੇ ਕੁ ਨੌ ਦਸ ਕੁ ਵਜੇ ਮਾਰਨਿੰਗ ਦਾ ਜਿਹੜਾ ਟਾਈਮ ਹੈਗਾ। ਆਜੋ ਕਰਦੇ ਹਾਂ ਗੱਲਬਾਤ ਬਾਈ ਸਤਨਾਮ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ?
ਹਾਂ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਚੰਗੀ ਗੱਲ, ਸ਼ੁਕਰ ਚਾਹੀਦਾ ਜੀ।
ਹਾਂ, ਪਰਮਾਤਮਾ।
ਅੱਛਾ ਬਾਈ ਸਤਨਾਮ, ਅੱਜ ਪਸ਼ੂ ਆਪਣੇ ਕੋਲ ਤਿੰਨ ਤਾਂ ਵਹਿੜਾਂ, ਬਿਲਕੁਲ ਤਿੰਨ ਮੱਝਾਂ ਝੋਟੀਆਂ ਆ ਗਈਆਂ।
ਹਾਂਜੀ,
ਨਗ ਸੂਏ ਸਵਾਏ ਕਿੰਨੇ ਅੱਜ? ਬਿਲਕੁਲ
ਸੂਏ ਆਪਣੇ ਕੋਲ ਤਕਰੀਬਨ ਸਾਰੀਆਂ ਸੂਈਆਂ, ਇੱਕੋ ਵੱਛੀ ਗੱਭਣ ਆ ਜੀ।
ਇੱਕ ਵੱਛੀ ਗੱਭਣ ਤੇ ਝੋਟੀ।
ਹਾਂਜੀ, ਆਹ ਵੈੜ ਹੋਣੀ ਸੂਈ ਹਲੇ ਤਾਂ, ਮਤਲਬ ਦਸ ਪੰਦਰਾਂ ਮਿੰਟ ਹੋਏ ਵੱਛੀ ਦਿੱਤੀ ਇਹਨੇ।
ਠੀਕ ਆ, ਤੇ ਝੋਟੀਆਂ ਦੇ ਵਿੱਚ ਸਾਰੀਆਂ ਸੂਈਆਂ?
ਮਈਆਂ ਸੂਈਆਂ, ਸਾਰੀਆਂ ਸੂਈਆਂ ਜੀ।
ਠੀਕ ਆ, ਮੱਝਾਂ ਸਾਰੀਆਂ ਸੂਈਆਂ ਦੋਸਤੋ ਤੇ ਵਹਿੜਾਂ ਦੋ ਨੇ ਤੇ ਇੱਕ ਗੱਭਣ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ
ਠੀਕ ਆ, ਪਹਿਲੇ ਨੰਬਰ ਤੇ ਜਿਹੜੀ ਆਹ ਵਹਿੜ ਆ ਗਈ ਬਾਈ ਸਤਨਾਮ, ਇਹ ਹੁਣੇ ਸੂਈ ਹੈ ਬਿਲਕੁਲ।
ਹਾਂਜੀ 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 ਹਾਂਜੀ, ਦਸ ਪੰਦਰਾਂ ਮਿੰਟ ਹੋਏ ਜੀ।
ਠੀਕ ਹੈ, ਤਾਜੀ ਹੈ ਨਾ, ਦਸ ਪੰਦਰਾਂ ਮਿੰਟ ਹੀ ਹੋਏ ਆ ਬਿਲਕੁਲ। ਜਿਹੜੀ ਦੋਸਤੋ ਕੁਝ ਕੁ ਟਾਈਮ ਪਹਿਲਾਂ ਜਿਹੜੀ ਸੂਈ ਆ, ਬਿਲਕੁਲ ਗਿੱਲਾ ਨਾੜੂ, ਮਗਰ ਵੱਛੀ, ਮਗਰ ਵੱਛੀ ਆ ਗਈ ਹੈ।
ਵੱਛੀ ਦਿੱਤੀ ਨੇ। ਹਾਂਜੀ, ਵੱਛੀ ਜੀ।
ਅੱਛਾ, ਤੇ ਆਪ ਸੂਆ ਕਿੰਨਵਾਂ ਜੀ ਇਹ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ ਇਹ ਦੋਸਤੋ ਵਹਿੜ ਆ।
ਹਾਂਜੀ, ਬਾਕੀ ਠੰਡੀ ਠੰਡੀ ਵੇਖੋ ਕਿੰਨੀ।
ਬਾਕੀ ਆ ਤੁਸੀਂ ਵੇਖੋ, ਆਹ ਦੇਖੋ, ਆਹ ਕਰੋ ਚੈੱਕ। ਠੀਕ ਹੈ ਜੀ, ਠੀਕ ਹੈ ਜੀ। ਹੁਣੇ ਜਿਹੜੀ ਦੋਸਤੋ ਕੁਝ ਕੁ ਸਮਾਂ ਪਹਿਲਾਂ ਸੂਈ ਆ ਤੇ ਜੇਰ ਸੁੱਟਣੀ ਹਜੇ ਬਾਕੀ ਆ।
ਹਾਂਜੀ,
ਠੀਕ ਆ, ਘੰਟਾ ਕੁ ਹੋ ਗਿਆ ਹੋਊਗਾ ਨਾ, ਦਸ ਪੰਦਰਾਂ ਮਿੰਟ।
ਨਹੀਂ ਨਹੀਂ, ਦਸ ਪੰਦਰਾਂ ਮਿੰਟ ਹੀ ਹੋਈ ਜੀ। ਹਾਂਜੀ ਹਾਂਜੀ, ਹੁਣ ਥੋੜਾ ਤੁਹਾਡੇ ਆਉਣ ਤੋਂ ਬਸ ਪੰਜ ਚਾਰ ਮਿੰਟ ਹੋਏ।
ਠੀਕ ਆ, ਦਸ ਪੰਦਰਾਂ ਕੁ ਮਿੰਟ ਪਹਿਲਾਂ, ਦਸ ਪੰਦਰਾਂ ਕੁ ਮਿੰਟ ਹੋਇਆ ਜਿਹੜਾ ਦੋਸਤੋ ਸਮਾਂ ਸੂਈ ਨੂੰ।
ਮੈਂ ਤੁਹਾਡੇ ਸਾਹਮਣੇ ਠਾਈ ਆ, ਪੌਣੇ ਮੈਂ ਤੱਕ ਆ ਬਣੀ।
ਤੇ ਠੀਕ ਆ, ਬੈੜ ਚੰਗੀ ਖਾਸੀ ਆ। ਠੀਕ ਆ ਜੀ, ਆਹ ਮਗਰ ਵੇਖੋ ਤੁਸੀਂ, ਲੇਵਾ ਥਣ ਕਾਫੀ ਸੋਹਣਾ ਲੱਗਾ ਬੈੜ ਦੇ ਤੇ ਮੁੱਠੀ ਥਣ, ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ।
ਜਵਾਬ ਵੀ ਬਹੁਤ ਸੋਹਣਾ।
ਠੀਕ ਹੈ, ਚੁਆ ਵੀ ਜਿਹੜਾ ਤੁਹਾਨੂੰ ਥੋੜਾ ਜਿਹਾ ਭਰਾ ਕੇ ਜਿਹੜਾ ਦੋਸਤੋ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਦਿਖਾਤੀਆਂ ਨੇ ਵੀ ਚੁਆ ਜਿਹੜਾ ਇੱਕ ਨੰਬਰ।
ਹੌਲੀ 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 ਹੌਲੀ
ਆਹ ਦੇਖੋ ਜਰਾ।
ਉੱਧਰ ਲੈ ਥੋੜੀ ਉਹਦਾ ਉੱਤੇ ਭਾਵੇਂ ਦਿਹਾੜੀ ਕੱਢ ਜਾਂਦੀ ਹੈ।
ਠੀਕ ਹੈ ਜੀ, ਥਣ ਲੇਵਾ ਕਾਫੀ ਸੋਹਣਾ ਹੈਗਾ, ਲੰਬਾ ਥਣ ਆ ਦੋਸਤੋ, ਮੁੱਠੀ ਥਣ ਤੇ ਦੂਜਾ ਸੂਆ ਸੂਈ ਵੈੜ ਤੁਸੀਂ ਬਿਲਕੁਲ ਸਕਰੀਨ ਦੇ ਉੱਤੇ ਦੇਖ ਰਹੇ ਹੋ।
ਬਸ
ਠੀਕ ਹੈ, ਥਣ ਥੁਣ ਪੂਰਾ ਜਿਹੜਾ ਵਿੱਚ ਨਖੇੜ ਨਖੂੜ ਵਿੱਥੀ ਬੁੱਥੀ ਪੂਰੀ ਆ,
ਉਹ ਬਣੀ ਬਣੀ ਐ, ਨਿੱਕਰ ਚੱਡਾ ਹਰਾ ਵਧੀਆ ਬਣੀ ਆ।
ਆਹ ਪੂਰਾ।
ਉਹਦਾ ਭਾਵੇਂ ਦਿਹਾੜਾ ਕੱਢ ਜਾਂਦੀ ਥੋੜੀ ਨਾ, ਰਾਤੀ ਆਈ ਵੈਸੇ ਤੋਂ ਤੁਹਾਨੂੰ ਗੱਡੀ ਗੁੱਡੀ ਫਰਕ ਪੈ ਜਾਂਦਾ।
ਠੀਕ ਹੈ ਜੀ, ਲਓ ਜੀ।
ਹਾਂਜੀ
ਅੱਛਾ ਭਾਜੀ ਸਤਨਾਮ, ਕਿੰਨਾ ਕੁ ਲੈਣ ਦੇਣ ਫਿਰ ਮੁੱਲ ਕੀ ਕੀਤਾ?
ਵੀਰ ਜੀ, ਵੱਛੀ ਕਿੱਡੀ ਹੈਗੀ ਉਸ ਹਿਸਾਬ ਨਾਲ ਭਾਵੇਂ ਪੈਂਹਠ ਮੰਗ ਲਈਏ, ਸੱਠ ਮੰਗ ਲਈਏ, ਪਰ ਸਾਨੂੰ ਪਤਾ ਆਪਾਂ ਦਾ ਕੰਮ ਜਾਇਜ਼ ਹੀ ਹੁੰਦਾ।
ਆਹਾ ਆਹਾ
ਆਪਾਂ ਬਵੰਜਾ ਹਜ਼ਾਰ ਦੀ ਵਛੀ ਦੇ ਦਾਂਗੇ ਜੀ।
ਬਵੰਜਾ ਹਜ਼ਾਰ ਦੀ।
ਆਹ ਦੇ ਦਾਂਗੇ, ਕੋਈ ਗੱਲ ਨੀ।
ਠੀਕ ਹੈ ਜੀ,
ਛੋਟ ਛੱਪਾ ਭੈਣ ਭਰਾ ਮਾਨਤਾਨ ਕਰਾਂਗੇ।
ਠੀਕ ਹੈ।
ਹਾਂਜੀ, ਵਛੀ ਵੀਹ ਪਲੱਸ ਵਾਲੀ ਜੀ।
ਹਾਂ
ਵੀਹ ਪਲੱਸ ਤੇ ਵੈਸੇ ਪਹਿਲੇ ਨਹੀਂ ਚੱਲੀ, ਚਲੋ ਐਤਕੀ ਜ਼ਿਆਦਾ ਦਊ, ਚਲੋ ਆਪਾਂ ਹੁਣ ਵੀ ਵੀਹ ਪਲੱਸ ਆ ਕੇ ਦੇਵਾਂਗੇ।
ਠੀਕ ਹੈ ਜੀ।
ਹਾਂ, ਬਾਕੀ ਜਿੰਨਾ ਭਰਾ ਨੂੰ ਸੋਹਣਾ ਥਾਂ ਚੱਡਾ ਵੀ ਨਿਕਲ ਸੋਹਣਾ।
ਵੈੜ ਜਿਹੜੀ ਦੋਸਤੋ ਚੰਗੀ ਆ, ਠੀਕ ਆ, ਤੇ ਰੇਟ ਪੜਤਾ ਵੀ ਚੰਗਾ ਪਸੰਦ ਆਊਗਾ ਤੁਹਾਨੂੰ। ਨਹੀਂ ਤਾਂ ਕੀ ਹੁੰਦਾ ਦੋਸਤੋ, ਚਲੋ ਰੇਟ ਹਰ ਇੱਕ ਦੀ ਵੱਖੋ ਵੱਖਰੀ ਡਿਮਾਂਡ ਆ, ਬਾਈ ਦਾ ਵੀ ਸੱਠ ਵੀ ਕਰਨ ਨੂੰ ਕਰੀ ਜਾ ਸਕਦੇ ਆ, ਪੈਂਹਠ ਵੀ ਕੀਤਾ ਜਾ ਸਕਦਾ, ਪਰ ਬਵੰਜਾ ਹਜ਼ਾਰ ਦੀ ਜਿਹੜੀ ਲੈ ਦੇ ਆ।
ਵਛੀ ਵੱਡੀ ਆ, ਸੱਠ ਮੰਗੇ ਵੇਚਦੀ ਆ।
ਵੈੜ ਵੱਡੀ ਆ, ਫੁੱਲ ਬਟਾ ਫੁੱਲ ਹਾਈਟ ਆ, ਜਿਹੜਾ ਮੈਂ ਪਹਿਲਾਂ ਹੀ ਜ਼ਿਕਰ ਕਰਤਾ ਜੀ, ਠੀਕ ਆ। ਵੱਡੀ ਕੱਦ ਕਰਦੀ ਆ, ਮਗਰ ਵੀ ਵੱਛੀ ਆ, ਪਸੰਦ ਆਊਗੀ। ਇਸ ਤੋਂ ਬਾਅਦ ਅਗਲੀ ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਅਗਲੀ ਵੈੜ ਦਿਖਾਉਣੀ ਹੈ, ਇਹ ਗੱਭਣ ਜੀ,
ਹਾਂਜੀ, ਇਹ ਵੀ ਲੈ ਜੂਗੀ, ਪੰਜ ਚਾਰ ਦਿਨ ਹੋ ਗਈ ਤਿਆਰ ਵਛੀ।
ਪੰਜ ਚਾਰ ਦਿਨ ਲੈ ਜੂ ਹਜੇ ਵੀ, ਤੇ ਬਿਲਕੁਲ ਤਿਆਰ ਜਿਹੜੀ ਆ ਦੋਸਤੋ ਹੋ ਹੀ ਜਾਂਦੀ ਹੈ, ਠੀਕ ਆ।
ਹਾਂਜੀ, ਠੰਡੀ ਠੰਡੀ
ਬਾਕੀ ਆ ਹਵਾਨਾ ਵੇਖੋ, ਥਣ ਥੁਣ ਤੁਸੀਂ ਆ ਵੇਖ ਸਕਦੇ ਹੋ, ਵਿੱਥ ਵੁੱਥ ਥਣ ਦੀ ਤਕਰੀਬਨ ਤੁਹਾਡੇ ਸਾਹਮਣੇ ਆ।
ਥਾਣ ਤੁਹਾਨੂੰ ਬਹੁਤ ਸੋਹਣਾ ਲੱਗਾ।
ਤੇ ਦਿਨ ਹਜੇ ਪੰਜ ਚਾਰ ਦਿਨ ਲੈ ਜੂ।
ਪੰਜ ਚਾਰ ਲੈ ਜੂ। ਹਾਂਜੀ, ਬਹੁਤ ਦੂਜਾ ਹੀ ਦੂਜਾ ਆਹ ਦੂਜਾ ਵੇਖੋ ਜਿਹੜਾ ਚੂੜਾ
ਸੂਆ ਦੂਜਾ ਕਿ ਤੀਜਾ ਜੀ? ਦੂਜਾ ਸੂਆ, ਠੀਕ ਆ। ਆਹ ਦੇਖੋ, ਠੀਕ ਆ, ਪਲੀ ਪੁਲੀ ਪੂਰੀ ਆ, ਫੁੱਲ ਬੜਾ ਫੁੱਲ ਵੱਡੀ ਹਾਈਟ ਤੇ ਬੇਲ ਬੂਲ ਤੁਸੀਂ ਜਿਹੜੀ ਦੋਸਤੋ ਵੇਖ ਕੇ ਚੈੱਕ ਕਰੋ, ਠੀਕ ਆ।
ਲੰਮੀ ਲੰਮੀ ਬਹੁਤ ਆ।
ਲੰਬਾਈ ਵੀ ਫੁੱਲ ਆ, ਉਚਾਈ ਵੀ ਚੰਗੀ ਆ। ਥਣ ਲੇਵਾ ਘੱਟੋ ਘੱਟ ਵੀ ਹਜੇ ਪੰਜ ਦਿਨ ਬਾਕੀ ਆ ਸੂਣ ਦੇ ਵਿੱਚ। ਥਣ ਲੇਵਾ ਜਿਹੜਾ ਲੇਵਾ ਜਿਹੜਾ ਦੋਸਤੋ ਹੋਰ ਭਰ ਲਊਗੀ, ਠੀਕ ਆ। ਪੰਜਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂਗੀ ਤੇ ਬਣੂ ਬਣੂ ਕਾਫੀ ਪਾਈ ਜਾਂਦਾ।
ਵੈਸੇ ਬਣੂ ਬਹੁਤ ਜ਼ਿਆਦੀ ਹੈ।
ਆਹ ਦੇਖੋ, ਬਾਕੀ ਥਣ ਥੁਣ ਸੋਹਣੀ ਸ਼ੇਪ ਆ, ਮੁੱਠੀ ਥਣ,
ਹਾਂਜੀ, ਤੇ ਪਰ ਤੱਪੜ ਵੀ ਐ ਪੋਲੀ ਇੱਕੋ ਜਿਹਾ ਮਤਲਬ ਨੀਰਾ ਹੋਵੇ ਚੌਂ ਥਾਂ।
ਠੀਕ ਹੈ ਜੀ।
ਹਾਂਜੀ ਹਾਂ, ਤੇ ਆਹ ਵੇਖੋ ਟੈਲ ਟੂਲ ਬੜੀ ਕਰਮਾਈ ਫੋਨ।
ਢਿੱਲ ਕਾਫੀ ਹੈ ਜੀ, ਪੰਜ ਦਿਨ ਲੈਂਦੀ ਹੈ ਪੂਰੇ ਹਜੇ ਹੈਂ।
ਹਾਂ, ਪੂਰੀ ਕਵਰ ਕਰ ਲੈ ਜੂ ਹਲੇ ਪੰਜ ਚਾਰ ਦਿਨ ਲੈ ਜੂ।
ਠੀਕ, ਤੇ ਇਹਦਾ ਮੁੱਲ ਕੀ ਕਰ ਰਹੂਗਾ ਜੀ?
ਮੁੱਲ ਵੀਰ ਜੀ ਇਹਦਾ ਉਹ ਜਿੰਨਾ ਮਰਜ਼ੀ ਕਰੇ, ਬਵੰਜਾ ਹੀ ਦੇ ਦਾਂਗੇ, ਛੋਟ ਛੱਪਾ ਇੱਥੋਂ ਹੀ ਕਰਦਾ ਦੇ ਦਾਂਗੇ।
ਇਹ ਵੀ ਬਵੰਜਾ ਚ?
ਹਾਂਜੀ,
ਅੱਛਾ, ਇਹ ਵੀ ਬਵੰਜਾ ਹਜ਼ਾਰ ਦੇ ਵਿੱਚ ਦੋਸਤੋ ਦਿੱਤੀ ਜਾਊਗੀ, ਠੀਕ ਆ। ਤੇ ਮੁੱਲ ਡਿਮਾਂਡ ਜਿੰਨੀ ਉੱਤੇ ਮਰਜ਼ੀ ਕੀਤੀ ਜਾਵੇ, ਬਵੰਜਾ ਹਜ਼ਾਰ ਦੀ ਲੈ ਦੇ।
ਹਾਂ
ਗੱਭਣ ਆ, ਠੀਕ ਆ ਜੀ। ਬਸ ਪੰਜ ਛੇ ਦਿਨ ਜਿਹੜੀ ਆ ਤਿਆਰੀ ਦੇ ਵਿੱਚ ਆ, ਪੰਜ ਛੇ ਦਿਨਾਂ ਦੇ ਵਿੱਚ ਪੂਰਾ ਬਣ ਜਾਊਗੀ।
ਤਿਆਰੀ ਚ ਆ ਗਈ।
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਆਹ ਵਿਖਾਉਣੀ ਨਗੀਨਾ ਕਾਲੇ ਰੰਗ ਦੀ ਜਿਹੜੀ ਦੋਸਤੋ ਇੱਕ ਵੈੜ ਆ, ਇਹ ਵੀ ਤਾਜ਼ੀ ਸੂਈ ਆ,
ਇਹ ਨਹੀਂ ਵੀਰ ਜੀ, ਇਹ ਤੋਕੜ ਗੱਭਣ ਜੀ।
ਤੋਕੜ ਤੇ ਗੱਭਣ।
ਹਾਂਜੀ,
ਅੱਛਾ, ਵੈੜ ਵੈਸੇ ਚੰਗੀ ਫਿਰ, ਫੁੱਲ ਵੱਡੀ ਆ, ਸਫਾਈ ਸਫੂਈ ਬੜੀ ਆ, ਠੀਕ ਆ।
ਬਹੁਤ ਵੱਡੀ ਵੱਛੀ ਹੈ ਜੀ। ਹਾਂਜੀ,
ਬਾਕੀ ਕੱਦ ਵੀ ਜਿਹੜਾ ਦੋਸਤੋ ਵੱਡਾ, ਪੂਰਾ ਫੁੱਲ ਵੱਡੇ ਕੱਦ ਦੀ ਆ, ਤੇ ਲੰਬਾਈ ਤੁਸੀਂ ਆ ਵੇਖ ਹੀ ਰਹੇ ਹੋ, ਠੀਕ ਆ।
ਪੂਰੀ ਵਜਨ ਲੋਡ ਵੀ ਪੂਰਾ ਫੁੱਲ। ਹਾਂਜੀ, ਸੂਆ ਵੀਰ ਜੀ ਇਹਨੇ ਗਾਂ ਮਤਲਬ ਐਰਕੀ ਦੂਜੇ ਘਰ ਤੀਜੇ ਸੂਣਾ, ਤੀਜੇ ਵਾਸਤੇ ਗੱਭਣ।
ਤੇ ਸੂਆ ਕਿੰਨਵਾਂ ਚੱਲ ਰਿਹਾ?
ਠੰਡੀ ਠੰਡੀ ਵੇਖੋ ਕਿੰਨੀ।
ਅੱਛਾ, ਤੀਜੇ ਸੂਬੇ ਲਈ ਗੱਭਣ ਆ ਤੇ ਦੂਜਾ ਸੂਆ ਹੁਣ ਬਿਲਕੁਲ ਜਿਹੜਾ ਦੋਸਤੋ ਪ੍ਰੈਜ਼ੈਂਟ ਟਾਈਮ ਦੂਜਾ ਸੂਆ ਚੱਲਦਾ ਪਿਆ।
ਹਾਂਜੀ, ਥਾਂ ਤੋਂ ਵੇਖੋ
ਆਹ ਵੇਖੋ, ਤੇ ਗੱਭਣ ਕਿੰਨੇ ਟਾਈਮ ਦੀ ਹੈ?
ਸੋਨ ਚਾਣੀ ਐ ਭੋਲੇ। ਇਹ ਵੀਰ ਜੀ ਛੇ ਮਹੀਨੇ ਚੱਕ ਪਾ ਜੇ।
ਛੇਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ,
ਤੇ ਆਹ ਵੇਖੋ ਜੀ,
ਨਾ
ਆਹ ਦੇਖੋ ਚੌਂ ਥਣਾਂ ਦਾ ਜਿਹੜਾ ਦੋਸਤੋ ਆਹ ਤੁਸੀਂ ਵੇਖ ਸਕਦੇ ਹੋ, ਬਰਾਬਰੂ ਚੰਗਾ।
ਚੋਣ ਇੱਕ ਨੰਬਰ ਦੀ
ਤੇ ਅੱਛਾ, ਛੇਆਂ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਕਿੰਨਾ?
ਚੈੱਕ ਪਾਸ। ਦੁੱਧ ਵੀਰ ਜੀ ਸੱਤ ਕਿਲੋ, ਆਪਾਂ ਛੇ ਦਸ ਕਿਲੋ ਦਵਾਂਗੇ। ਉਹ ਹਲੇ ਰਾਤੀ ਆਈ ਥੋੜਾ ਜਿਹਾ ਵਛੀ ਉੱਪਰ ਆਇਆ ਬਣਾਉਣੀ, ਕਈ ਨੂੰ ਥੋੜਾ ਫਰਕ ਪਾ ਜਾਂਦਾ।
ਛੇ ਦਸ। ਹੂੰ ਠੀਕ ਆ, ਰਾਜੀ ਪੂਰੀ ਆ ਦੋਸਤੋ, ਵਜਨ ਵੁਜਨ ਪੂਰਾ, ਹਾਈਟ ਕੱਦ ਬੜਾ ਸੋਹਣਾ ਹੈ, ਠੀਕ ਆ।
ਹਾਂਜੀ, ਫੁੱਲ ਪੁੱਤ
ਛੇ ਕਿਲੋ, ਸੱਤ ਕਿਲੋ, ਛੇ ਕਿਲੋ ਦੁੱਧ ਆ ਜਿਹੜਾ ਇਹਦੇ ਕੋਲ ਮੌਜੂਦ ਆ ਇਸ ਟਾਈਮ।
ਹੈਗਾ ਸੱਤ ਹੀ ਆ ਵੈਸੇ।
ਆਹ ਠੀਕ ਆ ਜੀ, ਸੱਤ ਕਿਲੋ ਮੰਨ ਲਿਓ ਚਾਹੇ ਛੇ ਕਿਲੋ, ਸੱਤ ਕਿਲੋ ਦੀ ਚੁਆਈ ਆ ਤੁਸੀਂ ਕਰ ਸਕਦੇ ਹੋ ਇਸ ਵੈੜ ਦੇ ਥੱਲਿਓਂ ਦੁੱਧ ਦੀ।
ਹਾਂਜੀ।
ਬਾਕੀ ਛੇਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਆਪਦੀ ਤਸੱਲੀ ਜਿਹੜੀ ਆ ਬਾਈ ਸਤਨਾਮ ਦੀ ਹੈਗੀ ਆ ਵੀ ਹੋਈ ਆ, ਵੀ ਆਪਦੀ ਤਸੱਲੀ ਕੀਤੀ ਆ ਚੈੱਕ ਪਾਸ ਦੀ। ਇਸ ਤੋਂ ਬਾਅਦ ਕਿਸੇ ਵੀਰ ਨੇ ਖਰੀਦਣਾ, ਖਰੀਦਦਾਰ ਕੋਈ ਆਉਂਦਾ, ਤਸੱਲੀ ਤੁਸੀਂ ਆਪਦੀ ਕਰਨੀ ਚਾਹੁੰਦੇ ਹੋ, ਸਾਈ ਬਿਆਨਾ ਕਰਕੇ ਜਿਹੜਾ ਦੋਸਤੋ ਆਪਦੀ ਤਸੱਲੀ ਆ, ਗੱਭਣ ਚੈੱਕ ਪਾਸ ਜ਼ਰੂਰ ਤੁਸੀਂ ਵੀ ਕਰ ਸਕਦੇ ਹੋ। ਆਹ ਦੇਖੋ, ਹਾਂ, ਸੱਜਰ ਦਾ ਦੁੱਧ ਕਿੰਨਾ ਕੁ ਸੀਗਾ?
ਇਹ ਝੋਲਾ ਵੇਖੋ ਕਿੱਡਾ ਵੇਖੋ। ਸੱਜਦਾ ਵੀ ਜੀ ਸਤਾਈ ਅਠਾਈ ਕਿਲੋ ਸਰਕਾਰ।
ਸਤਾਈ ਅਠਾਈ, ਠੀਕ ਆ ਭਰਾ, ਸਤਾਈ ਅਠਾਈ ਕਿਲੋ ਦੋਸਤੋ ਸੱਜਰ ਦਾ ਦੁੱਧ ਸੀਗਾ, ਠੀਕ ਆ।
ਹਾਂਜੀ।
ਬਾਕੀ ਚਵਾਈ ਚਬੂਈ ਇੱਕ ਨੰਬਰ ਆ, ਕੋਈ ਧਾਰਾਂ ਵੱਧ ਘੱਟ ਕਿਸੇ ਪਾਸੇ ਜੀ।
ਨਾ ਜੀ, ਵਿੱਚ ਆਈ ਗੱਲਾਂ ਹੀ ਛੱਡ ਦੋ ਉਹਦੇ, ਏਡੀ ਠੰਡੀ ਏਡੀ ਪੋਲੀ ਇਹਦੇ ਤੇ ਇੱਕੋ ਜਿੱਕਾ ਕੋਈ ਗੱਲ ਨਹੀਂ।
ਨਾ ਦੇਖੋ ਰਾਜੀ ਆ, ਪਿੱਛੋਂ ਵੇਖੋ ਮੱਝਾਂ ਵਾਂਗੂ ਜਿਹੜੀ ਦੋਸਤੋ ਪੂਰੀ ਸ਼ੇਪ ਹੈ, ਠੀਕ ਆ, ਫੁੱਲ ਵੱਡੇ ਹਾਈਟ ਕੱਦ ਦੀ।
ਹਾਂਜੀ।
ਤੇ
ਲੰਮੀ ਲੰਮੀ ਸੋਹਣੀ ਸਾਨੀ ਵਸੀ
ਅੱਛਾ ਬਾਈ ਸਤਨਾਮ, ਅੱਜ ਮੁੱਲ ਕੀ ਰਹੂਗਾ ਤੋਕੜ ਗੱਭਣ ਦਾ ਜੇਕਰ ਅੱਜ?
ਵੀਰ ਜੀ, ਵੱਛੀ ਤਿਆਰ ਹੋਈ ਤੇ ਚਲੋ ਤੁਸੀਂ ਵੀ ਬਾਹਰ ਨਹੀਂ, ਤੁਹਾਨੂੰ ਪਤਾ ਕਿੰਨੇ ਰੁਪਏ ਦੀ ਆ।
ਬਿਲਕੁਲ ਜੀ ਬਿਲਕੁਲ, ਹਾਂ
ਗਾੜੀ ਰੁੱਤ ਵੀ ਚੰਗੀ ਆ। ਹੁਣ ਆਪਾਂ ਵੀ ਜੀ ਮੁੱਲ ਇਹਦਾ ਭਾਵੇਂ ਬਤਾਲੀ ਕਰੀਏ, ਪੰਤਾਲੀ ਕਰੀਏ, ਚਾਲੀ ਹਜ਼ਾਰ ਦੀ ਛੋਟ ਕਰ ਦਾਂਗੇ, ਹਜ਼ਾਰ ਹੀ ਛੱਡ ਦਾਂਗੇ, ਛੱਡ ਦਾਂਗੇ ਹਜ਼ਾਰ, ਕੋਈ ਗੱਲ ਨਹੀਂ।
ਹਾਂਜੀ, ਚਾਲੀ ਹਜ਼ਾਰ ਤੋਂ, ਠੀਕ ਆ ਜੀ।
ਵੱਛੀ ਜ਼ਿਆਦਾ ਚੰਗੀ, ਚਲੋ ਮਤਲਬ ਗਾੜੀ ਭੈਣ ਭਰਾ ਨੇ ਸਾਹਮਣੇ ਆ ਤੇ ਬਹੁਤ ਜ਼ਿਆਦਾ ਖਰੀ ਆ।
ਹੂੰ ਚਾਲੀ ਹਜ਼ਾਰ ਦੇ ਵਿੱਚੋਂ ਛੋੜ ਛਾਪਾ ਹੋ ਜਾਊਗਾ ਭਰਾਵੋ, ਠੀਕ ਆ, ਚਾਲੀ ਹਜ਼ਾਰ ਦੇ ਵਿੱਚੋਂ। ਸੋ ਅੱਗੇ ਜਿਵੇਂ ਕਿ ਬਿਲਕੁਲ ਸਿਆਲ ਦੇ ਵਿੱਚ ਪੂਰੀ ਤੇਜ਼ੀ ਦੇ ਵਿੱਚ ਜਿਹੜਾ ਦੋਸਤੋ ਇਹਨੇ ਸੂਣਾ ਹੈ, ਠੀਕ ਆ।
ਹਰ ਬੱਚੇ ਗਾੜੀ।
ਉਤੋਂ ਦਿਨ ਵੀ ਸਿਆ ਸਿਆਲੀ ਦਿਹਾੜੀਆਂ ਹੋਣਗੀਆਂ, ਠੰਡੇ ਫਰਕੇ ਦਿਨ ਹੋਣਗੇ, ਠੀਕ ਆ।
ਹਾਂਜੀ, ਗਾੜੀ ਰੁੱਤ ਬਹੁਤ ਚੰਗੀ ਆਉਂਦੀ ਗਾੜੀ, ਬਾਜ਼ਾਰ ਹੀ ਬਾਜ਼ਾਰ ਬੜੀ ਬੜੀ ਹਾਂਜੀ।
ਤੇ ਆਹ ਵਹਿੜਾਂ ਜਿਹੜੀਆਂ ਤਿੰਨ ਸੀਗੀਆਂ ਬਾਈ ਸਤਨਾਮ ਦੇ ਕੋਲ, ਤੇ ਤਿੰਨ ਹੀ ਤੁਹਾਨੂੰ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਦਿਖਾ ਦਾਂਗੇ, ਠੀਕ ਆ।
ਲੈ ਪਿਆ ਲੈ
ਪਸ਼ੂ ਜਿਹੜੇ ਅੱਜ ਸਾਰੇ ਚੰਗੇ ਸੀ। ਹਾਂਜੀ, ਆ ਜਾਓ ਆ ਜਾਓ, ਹਾਂ ਲੈ ਜਾਓ ਬੱਚੇ ਨੂੰ ਜੀ।
ਮਾਂ ਲੈ ਆ ਉਹਨੂੰ ਬੱਚੇ ਨੂੰ ਲੈ ਲੈ ਸੁਮਾ।
ਸੋ ਦੋਸਤੋ ਬਾਕੀ ਤਿੰਨ ਤੁਹਾਨੂੰ ਮੱਝਾਂ ਝੋਟੀਆਂ ਦਿਖਾ ਦਿੰਦੇ ਆ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਜਿੰਨਾ ਹੋ ਸਕਦਾ ਹੈ ਦੋਸਤੋ ਕੋਈ ਧਾਰਾਂ ਵੀ ਮਾਰਨੀਆਂ ਹੋਈਆਂ, ਧਾਰਾਂ ਮਰਵਾ ਕੇ ਵੀ ਚੈੱਕ ਪਾਸ ਕਰਵਾ ਦਾਂਗੇ। ਬਾਕੀ ਸਫਾਈ ਸਫੂਈ ਝੋਟੀਆਂ ਦੇ ਵਿੱਚ ਪੂਰੀ ਜਿਹੜੀ ਆ ਦਿਖਾਈ ਦੇ ਰਹੀ ਆ। ਪੁੱਛ ਲੈਂਦੇ ਆ ਦੁੱਧ ਦਾ ਰਿਕਾਰਡ ਕੀ ਆ, ਰੇਟ ਭਾਅ ਪੜਤਾ ਕੀ ਆ। ਅੱਛਾ ਬਾਈ ਸਤਨਾਮ ਸਿੰਘ ਜੀ, ਤਿੰਨ ਹੀ ਆਪਣੇ ਕੋਲ ਜਿਹੜੀਆਂ ਇਹ ਝੋਟੀਆਂ ਮੱਝਾਂ ਆ ਗਈਆਂ, ਤੇ ਤਿੰਨੇ ਸੂਈਆਂ ਜੀ, ਤੇ ਦਿਨਾਂ ਦੀਆਂ ਕਿੰਨੇ ਕਿੰਨੇ ਦੀਆਂ ਸੂਈਆਂ ਨੇ?
ਹਾਂਜੀ ਹਾਂਜੀ, ਤਿੰਨੇ ਸੂਈਆਂ ਵੀਰ ਜੀ। ਤੇ ਜੀ ਇਹਨੂੰ ਤੇ ਹੋਏ ਚਾਰ ਕੁ ਦਿਨ।
ਚਾਰ ਕੁ ਦਿਨ ਆ,
ਹਾਂਜੀ, ਆਹ ਪਿਛਲੀ ਝੋਟੀ ਨੂੰ ਹੋ ਗਏ ਵੀਹ ਦਿਨ ਹੋ ਗਏ ਹੋਣਗੇ, ਪੰਦਰਾਂ ਸੋਲਾਂ ਦਿਨ। ਤੇ ਉਹ ਪਰਲੀ ਝੋਟੀ ਨੂੰ ਦਸ ਗਿਆਰਾਂ ਦਿਨ ਹੋ ਗਏ, ਉਹਦਾ ਬੱਚਾ ਮਰ ਗਿਆ ਜੀ।
ਪੰਦਰਾਂ ਸੋਲਾਂ ਦਿਨ ਆ। ਅੱਛਾ, ਉਹ ਬਿਨ ਬੱਚਿਓ ਹੈ, ਠੀਕ ਆ।
ਮੈਂ ਇਹਦੇ ਚੱਲੀ ਗੱਲ ਜੀ ਕਰਨਾ। ਹਾਂਜੀ।
ਦੁੱਧ ਚੰਗਾ
ਦੁੱਧ ਬਹੁਤ ਚੰਗਾ, ਦੁੱਧ ਤੇਰਾਂ ਚੌਦਾਂ ਕਿਲੋ ਦੁੱਧ ਦੇ।
ਤੇਰਾਂ ਚੌਦਾਂ ਕਿਲੋ ਆ। ਆ ਜਾਓ ਨਾਲ ਦੀ ਨਾਲ ਸ਼ੁਰੂਆਤ ਕਰਦੇ ਆ। ਪਹਿਲੇ ਨੰਬਰ ਤੋਂ ਦੋਸਤੋ ਜਿਹੜੀ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ, ਸੂਆ ਕਿੰਨਵਾਂ ਜੀ? ਇਹ ਦੂਜਣ ਝੋਟੀ ਆ।
ਦੂਜਾ ਵੀਰ ਜੀ। ਹਾਂਜੀ।
ਇਹ ਕਿੰਨੇ ਪੰਜ ਚਾਰ ਦਿਨ ਦੱਸਿਆ, ਚੌਥਾ ਪੰਜਵਾਂ ਦਿਨ ਆ।
ਆਹ ਚੌਥਾ ਪੰਜਵਾਂ ਦਿਨ ਹੈ ਜੀ।
ਮਗਰ ਬੱਚਾ ਕੱਟੀ, ਮਗਰ ਕੱਟੀ ਆ।
ਕੱਟੀ ਜੀ। ਆ ਵੇਖੋ ਗਿੱਲਾ ਨਾੜੂ।
ਆਹ ਦੇਖੋ ਜੀ ਨਾੜੂ ਤੁਸੀਂ ਬੱਚੇ ਦੇ ਨਾਲ ਥੋੜਾ ਟੁੱਟ ਗਿਆ, ਫਿਰ ਹਾਲ ਆ ਦੇਖ ਸਕਦੇ ਆ।
ਆ ਵੇ ਆ ਫਰਸ਼ ਜੀ ਤੇ ਰਗੜਿਆ ਜਾਂਦਾ ਨਾ।
ਮਗਰ ਕੱਟੀ ਆ ਭਰਾਵੋ, ਆਪ ਸੂਆ ਦੂਜਾ ਪੰਜਵਾਂ ਦੇਣਾ, ਚੌਥਾ ਪੰਜਵਾਂ ਦੇਣਾ।
ਹਾਂਜੀ। ਖੋਲ ਖੋਲ ਮਿੰਟਾਂ ਖੋਲ ਮਾਰੀ।
ਬਾਕੀ ਥਣ ਤੁਹਾਨੂੰ ਵੇਖੋ ਤੁਸੀਂ, ਬਿਲਕੁਲ ਚੌਰਸ ਲੇਵਾ।
ਚੋਣ ਮੈਂ ਬੜੀ ਸਵਾਦੀ, ਭਾਵੇਂ ਬੱਚੇ ਨੂੰ ਥੱਲੇ ਭਾਵੇਂ ਏਡੀ ਬੱਲੀ।
ਲਓ ਜੀ ਕਰੋ ਗੱਲ ਵੀ ਪੂਰੀ ਜਿਹੜੀ ਆ ਦੋਸਤੋ ਤੁਸੀਂ ਵੇਖ ਸਕਦੇ ਜਬਰ ਝੋਟੀ। ਆਹ ਵੇਖੋ ਥਣ ਥੁਣ ਲੇਵੇ ਦੀ ਬੜੀ ਸਫਾਈ ਆ, ਮੁੱਠੀ ਥਣ, ਚੌਰਸ ਲੇਵਾ, ਪੱਧਰ ਬਿਲਕੁਲ ਇੱਕੋ ਜਿਹਾ।
ਆ ਕਰੋ ਤਸੱਲੀ। ਮਗਰ ਕੱਟੀ ਆ ਭਰਾਵੋ, ਤੇ ਚਵਾਈ ਜਿਹੜੀ ਆ ਬਾਈਆਂ ਦਾ ਵੀ ਇੱਕ ਨੰਬਰ ਚਵਾਈ ਆ। ਤੇ ਬੌਲਾ ਜਿਹੜਾ ਪੁੱਛ ਲਾਂਗਾ ਬਾਈ ਸਤਨਾਮ, ਕਿੰਨਾ ਕੁ ਬੌਲਾ ਹੁਣ ਚਵਾਈ?
ਵੀਰ ਜੀ ਸਟਾਰਟਿੰਗ ਨੌ ਸਾਢੇ ਨੌ ਕਿਲੋ ਦੀ ਹੈ ਜੀ।
ਨੌ ਸਾਢੇ ਨੌ ਜਿਹੜਾ ਹੁਣ ਫਿਲਹਾਲ ਆ, ਠੀਕ ਹੈ, ਨੌ ਸਾਢੇ ਨੌ ਜਿਹੜਾ ਦੋਸਤੋ ਫਿਲਹਾਲ ਜਿਹੜਾ ਬਿਲਕੁਲ ਜਿਹੜੀ ਸਟਾਰਟਿੰਗ ਹੀ ਹੋਈ ਆ।
ਆ ਮੌਕੇ ਤੇ। ਹਾਂਜੀ, ਹੁਣ ਟਾਈਮ
ਆਹ ਵੇਖੋ ਜੀ ਥਣ ਲੇਵਾ, ਠੀਕ ਆ। ਤੇ ਬਾਈ ਸਤਨਾਮ ਝੋਟੀ ਚੰਗੀ ਖਾਸ ਆ, ਤੇ ਕੀ ਦੁੱਧ ਰਿਕਾਰਡ ਕਿੰਨਾ ਕੁ ਚਵਾ ਦੂਗੀ? ਸਹੀ ਸਹੀ।
ਦੁੱਧ ਦੇਖੋ, ਜਿੰਨਾਂ ਤੋਂ ਆਪਾਂ ਲਈ ਉਹ ਕਹਿੰਦੇ ਅਸੀਂ ਤੇਰਾਂ ਕਿਲੋ ਚੋਇਆ ਪਹਿਲੇ ਸੂਏ।
ਅੱਛਾ,
ਹਾਂਜੀ, ਇਹਨਾਂ ਦੁੱਧ ਆਂਦਾ ਵੀ ਕੀ ਮੈਂ ਵੱਡੀ ਝੋਟੀ
ਆ ਲਓ ਜੀ,
ਬਾਰਾਂ ਤੇਰਾਂ ਲੀਟਰ ਇਹਨੂੰ, ਠੀਕ ਹੈ ਜੀ, ਦੇਣਾ ਵੀ ਚਾਹੀਦਾ।
ਆਰਾਮ ਨਾਲ ਹੀ। ਹਾਂਜੀ ਜੀ, ਹਾਂਜੀ ਹਾਂਜੀ।
ਤੇ ਕੀ ਮੁੱਲ ਰਹੂਗਾ?
ਮੁੱਲ ਵੀਰ ਜੀ ਗੱਲ ਦਾ ਵੀ ਆਪਾਂ ਨਾ ਝੋਟੀ ਗੱਭਣ ਪਾਈ ਵੀਡੀਓ 'ਚ, ਸੌਦਾ ਵੀ ਇਹਦਾ ਹੋ ਗਿਆ ਸੀ, ਆਪਣੇ ਕੋਲ ਸਕਰੀਨਸ਼ਾਟ ਵੀ ਹੈਗਾ ਉਹਨਾਂ ਦਾ, ਸਾਈ ਵੀ ਪਾਈ ਆ।
ਹਾਂ, ਅੱਛਾ,
ਪਰ ਮੁੜ ਕੇ ਕੀ ਚਾਂਸ ਬਣਿਆ, ਤਿੰਨ ਹਜ਼ਾਰ ਰੁਪਏ ਉਹਨਾਂ ਸਾਈ ਪਈ ਆ, ਤੇ ਮੁੜ ਕੇ ਇੱਕ ਤੇ ਫੋਨ ਫਾਨ ਵਾਲੇ ਉਹਨਾਂ ਨੰਬਰ ਤੁਹਾਨੂੰ ਦਾ ਫੀਡ ਨਹੀਂ ਹੁੰਦੇ, ਮੇਰੇ ਕੋਲ ਗਵਾਈ ਗਿਆ ਨੰਬਰ, ਤੇ ਨਾ ਕੋਈ ਉਹਨਾਂ ਦਾ ਫੋਨ ਆਇਆ ਨਾ ਕੋਈ ਮੇਰਾ ਮੁੜ ਕੇ ਕਨੈਕਟ ਹੋਇਆ।
ਹਾਂ ਹਾਂ, ਹੂੰ,
ਤੇ ਜਿੱਥੋਂ ਪਾਈ ਉਹਨੂੰ ਫੋਨ ਲਾਇਆ ਤੇ ਉਹ ਬੰਦਾ ਕਹਿੰਦਾ ਮੈਂ ਤਾਂ ਦੁਕਾਨ ਦਾ, ਮੇਰੇ ਕੋਲ ਸਾਈ ਪਾ ਕੇ ਚਲੇ ਗਿਆ, ਮੈਨੂੰ ਨੀ ਪਤਾ ਕਿੱਥੋਂ ਦੇ ਉਹ, ਮਤਲਬ ਜਿਨ੍ਹਾਂ ਨੇ ਲਈ ਸੀ।
ਕਿੱਥੋਂ ਦੇ ਆ? ਪਤਾ ਨਹੀਂ।
ਆਹੋ, ਉਹ ਕਹਿੰਦਾ ਵੀ ਮੇਰੇ ਕੋਲ ਸਾਈ ਪਵਾ ਕੇ ਚਲੇ ਗਏ, ਉਹਨੇ ਦੁਕਾਨ ਤੋਂ ਪਾਈ ਨਾ ਬੰਦੇ ਵਿਚਾਰੇ ਆਪਣੇ ਵਰਗੇ।
ਅੱਛਾ ਜੀ,
ਤੇ ਹੁਣ ਇਹ ਗੱਲ ਬਣੀ ਵੀ ਮੁੜ ਕੇ ਉਦਾਂ ਦੀ ਝੋਟੀ ਨੂੰ ਵਿਕਦੀ ਸੀ, ਤੇ ਮੁੜ ਕੇ ਫਿਰ ਇਹ ਚੱਕਰ 'ਚ ਰਹਿ ਗਿਆ।
ਹੂੰ,
ਮੈਂ ਦੋ ਦਿਨ ਉਡੀਕਦਾ ਰਿਹਾ, ਮੈਂ ਕਿਹਾ ਅਗਲੇ ਤਿੰਨ ਹਜ਼ਾਰ ਰੁਪਏ ਦਿੱਤਾ, ਤੇ ਪਰ ਉਹ ਨਹੀਂ ਕਿ।
ਨਹੀਂ ਨਹੀਂ, ਅਕਸਰ ਡੀਕਣਾ ਵੀ ਚਲੋ ਪੈਂਦਾ, ਪਰ ਅਗਲੇ ਬੰਦੇ ਨਹੀਂ ਕੋਈ ਵਾਈ ਧਾਈ ਆਈਗੀ।
ਹਾਂਜੀ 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 ਆਪਾਂ ਪਚਾਸੀ ਮੁੱਲ ਪਾਇਆ, ਬਿਆਸੀ ਦੀ ਝੋਟੀ ਹੋਈ ਸੀ।
ਅੱਛਾ ਜੀ, ਉਹ ਹਾਂਜੀ।
ਹਾਂਜੀ, ਤੇ ਹੁਣ ਵੀ ਜੀ ਚਲੋ ਜੇ ਤੇ ਉਹ ਝੋਟੀ ਜੇ ਹੈਗੀ ਉਦੋਂ ਸਗੋਂ ਹੁਣ ਖਰੀ ਜ਼ਿਆਦੀ ਆ, ਚਲੋ ਸੂਈ ਆ, ਚੋਣ ਚਾਣ ਖਰੀ ਆ, ਤੇ ਚਲੋ ਆਪਾਂ ਹੁਣ ਵੀ ਮਤਲਬ ਝੋਟੀ ਦੇ ਦਾਂਗੇ ਅੱਸੀ ਚੋਂ ਉਹੀ ਮਤਲਬ ਹਜ਼ਾਰ ਛੱਡ ਦਾਂਗੇ।
ਤੇ ਕੀ ਅੱਜ ਕੀ ਕਰਦੇ ਆ? ਆ ਅੱਸੀ ਚੋਂ ਚਾਰ, ਅੱਸੀ ਚੋਂ ਹਜ਼ਾਰ ਦੋਸਤੋ ਛੱਡਿਆ ਜਾਊਗਾ।
ਹਾਂਜੀ, ਆਪਾਂ ਜ਼ਿਆਦਾ ਨਹੀਂ ਕੋਈ ਲਲਚਾ। ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦੂਜੇ ਸੂਏ ਸੂਈ ਝੋਟੀ ਦਿਖਾ ਰਹੇ ਹਾਂ, ਠੀਕ ਆ। ਚਵਾਈ ਚਬੂਈ ਇੱਕ ਨੰਬਰ ਆ, ਬਾਕੀ ਤਸੱਲੀ ਤੁਸੀਂ ਵੀ ਕਰ ਲਿਓ ਘਰ ਵਿਜ਼ਿਟ ਕਰਕੇ, ਠੀਕ ਆ, ਤਸੱਲੀ ਕਰ ਲਿਓ।
ਚੋਣ ਚਾਣ ਬਹੁਤ ਖਰੀ। ਹਾਂਜੀ,
ਚਵਾਈ ਇੱਕ ਨੰਬਰ ਹੋਊਗੀ, ਕਿਸੇ ਚ ਵਾਧ ਘਾਟ ਹੋਈ ਉਹ ਜਿਹੜੀ ਪਹਿਲਾਂ ਦੱਸੀ ਜਾਊਗੀ, ਕੋਈ ਕੰਮ ਕਾਰ ਦੇ ਵਿੱਚ ਹੋਈ, ਠੀਕ ਆ।
ਇਹ ਵੀ ਥੋੜ੍ਹੀ ਜਿਹੀ ਬੇਨਤੀ ਭੈਣ ਭਰਾ ਨੂੰ ਵੀ ਜੇ ਮਤਲਬ ਪੈਸਾ ਪੈਸਾ ਐਸਟੀਮੇਟ ਲਾ ਕੇ ਨਾ, ਕਿਉਂਕਿ ਆਪਣਾ ਤਾਂ ਪਤਾ ਫੋਨ ਦਾ ਮਤਲਬ ਵੀਡੀਓ ਦਾ ਕੰਮ ਹੁੰਦਾ ਘੰਟਾ ਦੋ ਘੰਟੇ, ਤੇ ਮੁੜ ਕੇ ਜਦੋਂ ਫਿਰ ਆਖੀਏ ਵੇਖਿਆ ਜਾਂ ਮੁੜ ਕੇ ਅਗਲੇ ਨੂੰ ਬਾਅਦ ਚ ਆਖੀਏ ਵੀ ਹਾਲੇ ਨਹੀਂ ਵਿਕੀ, ਫਿਰ ਅਗਲਾ ਵੀ ਆਖਦਾ ਪਤਾ ਨਹੀਂ ਕੀ ਗੱਲ ਹੋ ਗਈ ਨਾ ਇਹ ਚ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਸਾਈ ਬਿਆਨਾ ਪਾ ਕੇ ਕੋਈ ਇੱਕ ਦੋ ਦਿਨ ਤਾਂ ਵੇਟ ਕੀਤੀ ਜਾ ਸਕਦੀ ਆ, ਮਹੀਨਾ ਨਹੀਂ।
ਹਾਂਜੀ, ਹਾਂ, ਨਾ ਨਾ ਆ ਨਹੀਂ, ਵੈਸੇ ਤਾਂ ਮੇਰੀ ਤੇ ਇਹੋ ਹੀ ਬੇਨਤੀ ਆ ਵੀ ਆਪਾਂ ਤੇ ਘੰਟਾ ਦੋ ਘੰਟੇ ਰੋਕਣਾ ਜੀ, ਜਿਹੜੀ ਗੱਲ ਜੀ ਮੁੜ ਕੇ ਨਹੀਂ ਐਵੇਂ ਅਸੀਂ ਫਿਰ ਜਦੋਂ ਤੇ ਅਸੀਂ ਕਿਸੇ ਦੀ ਸਾਈ ਮਤਲਬ ਵੀ ਅਸੀਂ ਡੰਗਰ ਵੇਚਦੇ, ਫਿਰ ਸਾਡੀ ਤੇ ਅਗਲਾ ਆਂਦਾ ਵੀ ਤੁਸੀਂ ਐਂ ਕੀਤਾ ਜਿਉਂ ਕੀਤਾ।
ਹਾਂ,
ਜਦੋਂ ਸਾਨੂੰ ਤਿੰਨ ਤਿੰਨ ਦਿਨ ਰੋਕ ਛੱਡਦੇ ਹੋ, ਸਾਡਾ ਮੁੜ ਕੇ ਕੋਈ ਵਾਲੀ ਵਾਰਸ ਨਹੀਂ ਬਣਦਾ।
ਬਿਲਕੁਲ
ਇਹ ਚੱਕਰ।
ਬਿਲਕੁਲ ਬਿਲਕੁਲ।
ਹਾਂਜੀ,
ਕਈ ਨਾ ਪਸ਼ੂ ਪੈਸੇ ਦਾ ਅਰੇਂਜਮੈਂਟ ਨਹੀਂ ਹੁੰਦਾ, ਸੌ ਗੱਲਬਾਤ ਹੋ ਜਾਂਦੀ ਆ।
ਉਹ ਮੈਂ ਦੱਸ
ਇਹੋ ਜਿਹਾ ਹਾਂਜੀ ਕੰਮ ਪਹਿਲਾਂ ਕਰਕੇ।
ਪਹਿਲਾਂ ਜਿਹੜਾ ਪੈਸੇ ਦਾ ਅਰੇਂਜਮੈਂਟ ਦੋਸਤੋ ਵੇਖ ਕੇ ਸਾਈ ਕੋਈ ਦੋ ਚਾਰ ਹਜ਼ਾਰ ਖਰਾਬ ਨਾ ਕਰਿਆ ਕਰੋ, ਉਹ ਵੀ ਖਰਾਬ ਹੋਣ ਵਾਲੀ ਗੱਲ ਹੀ ਆ, ਮਰਦੇ ਹੀ ਆ ਪੈਸੇ ਵੀ ਇੱਕ।
ਹਾਂਜੀ, ਹਾਂਜੀ, ਉਹ ਕੋਈ ਆਹ ਖਰਾਬ ਹੀ ਆ ਕੇ ਹੁਣ ਮੰਨ ਲਓ ਚਲੋ ਆਪਾਂ ਨੂੰ ਤਾਂ ਕੋਈ ਨੁਕਸਾਨ ਵਾਲੀ ਗੱਲ, ਨਾਲੇ ਆਪਾਂ ਦੋ ਚਾਰ ਦਿਨ ਚੋਲੀ ਆ, ਨਾਲੇ ਆਪਣੇ ਕੋਲ ਮਤਲਬ ਵੀ ਪੈਸੇ ਵੀ ਆ ਗਏ, ਤੇ ਪਰ ਖੱਜਲ ਖਰਾਬੀ ਹੋ ਜਾਂਦੀ ਅਗਲੇ ਦੀ ਵੀ।
ਬਸ ਬਸ ਬਸ, ਖੱਜਲ ਖਰਾਬੀ ਹੈ ਜੀ, ਪਸ਼ੂ ਵੀ ਰੁਕ ਗਿਆ ਨਾ ਇੱਕ ਹਿਸਾਬ ਦਾ।
ਹਾਂ, ਰੁਕ ਜਾਂਦਾ। ਹਾਂਜੀ ਹਾਂਜੀ
ਇਹ ਜ਼ਰੂਰੀ ਦਾ ਦੋਸਤੋ ਬੇਨਤੀ ਪ੍ਰਵਾਨ ਕਰਿਆ ਕਰੋ, ਪੈਸੇ ਦਾ ਅਰੇਂਜਮੈਂਟ ਪਹਿਲਾਂ ਵੇਖਿਆ ਕਰੋ ਵੀ ਅੱਸੀ ਸੱਤਰ ਹਜ਼ਾਰ ਰੁਪਈਆ ਲਾਉਣਾ ਹੈਗਾ ਕੋਲ, ਸਾਈ ਬਿਆਨਾ ਪਾਇਆ ਕਰੋ, ਨਹੀਂ ਤੁਹਾਡਾ ਦੋਸਤੋ ਤੁਸੀਂ ਵੀ ਖਰਾਬ ਹੁੰਦੇ, ਅਗਲੇ ਬੰਦੇ ਨੂੰ ਵੀ ਖਰਾਬੀ ਸਾਹਮਣਾ ਕਰਨਾ ਪੈਂਦਾ।
ਹਾਂ, ਖਰਾਬੀ ਹੋ ਜਾਂਦੀ। ਹਾਂਜੀ ਹਾਂਜੀ।
ਆ ਜਾਓ ਅਗਲੀ ਜਿਹੜੀ ਦੋਸਤੋ ਆਹ ਝੋਟੀ ਵਿਖਾਉਣੇ ਆ।
ਰੋਟੀ ਥੋੜੀ ਸੰਭਾ ਸੰਭੀ ਘੱਟ ਆ, ਅਸਰ ਬੜਾ ਉਹਦਾ
ਤੇ ਭਾਜੀ ਸਤਨਾਮ ਕੀ ਇਹਦਾ
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ, ਉਹ ਬੱਚਾ ਇਹਨੂੰ ਸੋਲਾਂ ਸਤਾਰਾਂ ਦਿਨ ਹੋ ਗਏ, ਵੀਹ ਕਿਲੋ।
ਜ਼ਿਆਦਾ ਅਸਰ
ਸੋਲਾਂ ਸਤਾਰਾਂ ਦਿਨ ਹੋ ਗਏ, ਵੀਹ ਦਿਨ ਗਿਣ ਲਓ, ਅਠਾਰਾਂ ਦਿਨ ਗਿਣ ਲਓ।
ਹਾਂਜੀ, ਕੱਟਾ ਜੀ।
ਬੱਚਾ ਮਗਰ ਕੀ ਪਾਇਆ? ਮਗਰ ਕੱਟਾ।
ਆ ਹੀ ਹੋਣਾ
ਵੀਹਾਂ ਦਿਨਾਂ ਦੀ ਸੂਈ ਹੈ ਜਿਹੜੀ ਦੂਜੇ ਨੰਬਰ ਤੇ ਦਿਖਾ ਰਹੇ ਆ, ਮਗਰ ਕੱਟਾ। ਆਹ ਵੇਖੋ ਮੇਲ ਕਾ, ਇਹ ਮਗਰ ਕੱਟਾ ਦੋਸਤੋ,
ਦੋ ਵਜੇ ਅੰਦਰ ਬਾਹਰ ਗਾੜੀ ਆ
ਹਾਂਜੀ,
ਤੇ ਝੋਟੀ ਆਪ ਸੂਆ ਦੂਜਾ ਸੂਈ ਆ। ਹਾਈਟ ਕੱਦ ਤੁਸੀਂ ਵੇਖ ਹੀ ਸਕਦੇ ਹੋ, ਵੱਡੀ ਆ, ਠੀਕ ਆ, ਵੱਡੀ ਝੋਟੀ ਆ।
ਚੌਂ ਦੇ ਮੋਟਰ ਨਹੀਂ ਖੋਲਣ ਦੇ। ਪੂਰੀ ਵੱਡੀ ਝੋਟੀ ਹੈ ਜੀ।
ਥਣ ਥੁਣ ਨਖੇੜ ਦੇ ਵਿੱਚ ਚੌਂ ਚੌਂ ਇੰਚਾਂ ਦੇ ਥਣ, ਆਹ ਦੇਖੋ, ਠੀਕ ਆ।
ਅੱਛਾ, ਆ ਬੱਚਾ ਲਾ ਕੇ ਮੈਂ ਫੜਾ ਦੋ ਆ ਆ ਬੱਚਾ ਲਾ ਕੇ ਮੈਂ ਫੜਾ ਇਧਰ ਆ ਬਾਹਰ।
ਨਾਲ ਦੀ ਨਾਲ ਆਪਾਂ ਡਿਟੇਲ ਸਾਂਝੀ ਕਰਦੇ, ਨਾਲ ਬੱਚਾ ਲਾ ਕੇ ਧਾਰਾਂ ਵੀ ਮਰਵਾ ਦੇ ਜੋ ਬੱਚਾ, ਠੀਕ ਆ। ਆਹ ਦੋਸਤੋ ਝੋਟੀ ਕੋਈ ਅਠਾਰਾਂ ਪੰਦਰਾਂ ਸਤਾਰਾਂ ਵੀਹ ਦਿਨ ਇੱਥੇ ਤੁਸੀਂ ਮੰਨ ਸਕਦੇ ਹੋ। ਬੱਚਾ ਤੁਹਾਨੂੰ ਦਿਖਾਤਾ, ਮਗਰ ਮੇਲ ਕਾਫ ਕੱਟਾ।
ਤੂੰ ਮਾਂ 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 ਕੌਣ ਕਰ ਨੁਕਰਾਂ ਦਾ ਨੁਕਰਾਂ
ਬਾਕੀ ਪੂਰੀ ਫੇਸ ਕੁਆਲਿਟੀ ਬਿਲਕੁਲ ਪਤਲਾ ਜਿਹਾ ਫੇਸ ਆ, ਸਿੰਗੀ ਸੁੰਗੀ ਕਾਫੀ ਚੰਗੀ ਆ।
ਦੂਜੀ ਬਾਤੀ ਬਿਲਕੁਲ। ਇਹ ਵੀਰ ਜੀ ਝੋਟੀ ਆਈ ਵੀ ਚਲੋ ਆਪਾਂ ਜਾ ਕੇ ਨਹੀਂ ਜਾਂਦੀ, ਆਪਾਂ ਲਾਇਆ ਸੌਦਾ ਬੱਟਾ, ਝੋਟੀ ਹਰਿਆਣੇ ਚੋਂ ਆਈ ਜੀ।
ਬਾਕੀ ਆਹਾ ਅੱਛਾ ਜੀ,
ਆਪਣੇ ਕੋਲ ਅੱਠਾਂ ਮਹੀਨੇ ਗੱਭਣ ਮੈਂ ਨਹੀਂ ਤੇ ਉਹ ਆਪਾਂ ਦਿੱਤੀ, ਮੈਂ ਇਹਦੇ ਵਿੱਚ ਪਾਈ ਆ।
ਆਹਾ ਸਿੱਧੀ ਤੋਰੋ ਜੀ, ਸਿੱਧੀ।
ਸਿੱਧੀ ਤੁਰ ਪੁੱਤ, ਲੰਮੀ ਪਾਣੀ ਪੀਣਾ ਜ਼ਿਆਦਾ ਬਾਅਦ ਚ ਤੁਹਾਨੂੰ ਤੇ ਚੋਣ ਚਾਣ ਬੜੀ ਸਵਾਦੀ ਝੋਟੀ।
ਹਾਂ
ਤੇ ਬੰਦੇ ਨਾ ਥੋੜੇ ਜਿਹੜੇ ਨੇੜੇ ਉਹਨਾਂ ਨੂੰ ਦੋ ਝੋਟੀ ਕੋ ਥੋੜਾ, ਹੁਣ ਝੋਟੀ ਕੋ ਆਇਆ ਹਲੇ ਨੌ ਸਾਢੇ ਨੌ ਕਿਲੋ ਦੁੱਧ ਜੀ। ਆਪਣੇ ਕੋਲ ਇੱਕ ਦੋ ਦਿਨ ਰਹਿ ਗਈ ਨਾ ਦੁੱਧ ਝੋਟੀ ਬਾਰਾਂ ਕਿਲੋ ਨਾ ਵੀਰ ਜੀ ਕੋਈ ਨਹੀਂ, ਉਦਾਂ ਕੋਈ ਨਹੀਂ ਵੀ ਉਹ ਚੋਣ ਬੜੀ ਸਵਾਦੀ ਜੀ।
ਹਾਂ, ਇੱਕ ਸਾਈਡ ਭੰਨਦੀ ਇੱਧਰਲੀ, ਆਹ ਵੇਖੋ ਹੈ, ਆਹ ਵੇਖੋ ਸਾਈਡ ਹੈ ਨਾ।
ਚੋਣ ਤੇ ਗੱਲਾਂ ਹੀ ਛੱਡ ਦੋ ਇਹ ਉਹ ਉਨੀ ਵੀ ਮਾੜਾ ਮੋਟਾ ਡੰਗਰ ਕੇ ਲਾਤੀ ਘੁੱਟ ਕੇ ਰੱਖਦਾ ਨਾ, ਵੇਖੋ ਉਦਾਂ ਨਹੀਂ ਕੋਈ ਗੱਲਬਾਤ ਹੈਗੀ।
ਅੱਛਾ ਹਾਂ,
ਆਹੋ
ਚਲੋ ਵੈਸੇ ਦਰਮਿਆਨਾ ਥੋੜਾ ਫਰਕ ਨਜ਼ਰ ਆਉਂਦਾ ਹੈ।
ਉਨੀ ਵੀ ਹਾਂਜੀ ਰੱਖ ਜਾਂਦੀ ਚੋਣ ਤੇ ਕਦੇ ਗੱਲਾਂ ਹੀ ਛੱਡ ਦੋ।
ਚਲੋ ਕੋਈ ਗੱਲ ਨਹੀਂ, ਫਿਲਹਾਲ ਜੇ ਧਾਰਾਂ ਪੂਰੀਆਂ ਹੈ ਤੁਹਾਨੂੰ, ਠੀਕ ਆ। ਅੱਛਾ ਭਾਈ ਸਤਨਾਮ ਸਿੰਘ, ਇਹਦਾ ਹੁਣ ਨੌ ਕਿਲੋ ਹੈਗੀ ਦੁੱਧ ਸਟਾਰਟਿੰਗ?
ਨੌ ਸਾਢੇ ਨੌ ਕਿਲੋ ਪੱਕਾ ਦੁੱਧ ਹੈ ਜੀ।
ਅੱਛਾ ਜੀ,
ਤੇ ਜਿਸ ਨਾਲ ਝੋਟੀ ਦੁੱਧ ਤੇ ਆਉਣੀ ਨਾ, ਮੇਰੇ ਕੋਲ ਪਰਸੋਂ ਹੀ ਆਈ ਆ ਤੇ ਦੋ ਕੁ ਦਿਨ ਕਰਮਾ ਠਹਿਰ ਕੇ ਦੁੱਧ ਬਾਰਾਂ ਕਿਲੋ ਚਵਾ ਦਾਂਗੇ।
ਅੱਛਾ ਗੱਲ ਇਸ ਤਰ੍ਹਾਂ ਹੈ ਵੀ ਤੁਹਾਡੇ ਕੋਲ ਵੀ ਪਸ਼ੂ ਕੋਈ ਦੋ ਦਿਨ ਤਿੰਨ ਕੁ ਦਿਨ ਪਹਿਲਾਂ ਆਇਆ ਹੁੰਦਾ ਹੈ, ਟਕਾ ਕੇ ਹਫਤਾ ਪੂਰੀ ਸੇਵਾ ਸੁਵਾ ਕਰਕੇ ਰਿਜ਼ਲਟ ਫੇਰ ਨਿਕਲਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਉਹ ਬੰਦੇ ਵਿਚਾਰੇ ਨਾ, ਚਲੋ ਹੁਣ ਆਪਾਂ ਸੌਦਾ ਲਾਇਆ ਜਿੱਦਾਂ ਆਪਾਂ ਬਿਨਾਂ ਵੇਖਣ ਤੋਂ ਮੰਗਾਈ ਆ, ਜੋ ਵੀ ਦੱਸਿਆ ਉਹ ਨਿਕਲਿਆ।
ਹਾਂਜੀ,
ਆਪਾਂ ਚੋਈ ਨਹੀਂ ਤੁਹਾਨੂੰ ਉਸੇ ਕੰਜਾਈ ਕਿਹੜੀ ਚੋਣੀ ਤੇ ਉਹ ਜੋ ਵੀ ਉਹ ਵਿਚਾਰੇ ਕਹਿੰਦੇ ਵੀ ਸਾਨੂੰ ਥੋੜੀ ਜਿਹੀ ਪੈਸਿਆਂ ਦੀ ਲੋੜ ਆ, ਗੱਲਾਂ ਹੀ ਛੱਡ ਦੋ ਉਹਦੇ।
ਨਹੀਂ ਚੋਣੀ ਸੀ ਕੋਈ ਭੂਰ ਛੱਟਾ ਕੋਈ ਜ਼ਿਆਦਾ ਕੋਈ ਫਰਕ ਕਿੰਨਾ ਮੁੱਲ ਰਹੂਗਾ ਇਹਦਾ?
ਮੁੱਲ ਵੀ ਜੀ ਜਿੱਦੀ ਝੋਟੀ ਉਦਾਂ ਭਾਵੇਂ ਪੈਣ ਵੀ ਕਰ ਲਈਏ, ਆਪਾਂ ਝੋਟੀ ਦੇ ਦਾਂਗੇ ਪੱਕੀ ਹਾਂ ਨਾ ਛਪੰਜਾ ਹਜ਼ਾਰ ਦੀ, ਛਪੰਜਾ ਹੀ ਦੇ ਦਾਂਗੇ।
ਆ ਛਪੰਜਾ ਦੀ, ਠੀਕ ਹੈ ਜੀ।
ਹਾਂਜੀ, ਆਪਾਂ ਝੋਟੀ
ਛਪੰਜਾ ਹਜ਼ਾਰ ਦੀ ਦੋਸਤੋ ਜਿਹੜੀ ਇਹ ਝੋਟੀ ਬਾਈਆਂ ਦਾ ਵੀ ਦੇ ਦਾਂਗੇ, ਠੀਕ ਆ।
ਝੋਟੀ ਸੱਠ ਬਾਹਠ ਹਜ਼ਾਰ ਦੀ ਵਿਕਦੀ ਆ,
ਨੌ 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 ਦੇ ਦਰਮਿਆਨ ਜਿਹੜਾ ਅੱਜ ਚੱਲਣ ਡਈ ਹੈ, ਜਿਹੜਾ ਵੀਰ ਟਿਕਾ ਕੇ ਸੇਵਾ ਕਰ ਲੂ, ਚਲੋ ਦਸ ਗਿਆਰਾਂ ਦਸ ਗਿਆਰਾਂ ਨੋਰਮਲ ਆਪਾਂ ਉਮੀਦ ਕਰ ਸਕਦੇ ਹਾਂ।
ਆਰਾਮ ਨਾਲ ਕਰੀ ਜਾਊਗੀ। ਹਾਂਜੀ
ਸਹੀ ਹੈ ਜਿਹੜਾ ਦੋਸਤੋ ਦੁੱਧ ਪਾਉਣਾ ਚਾਹੀਦਾ ਝੋਟੀ ਨੂੰ ਇੰਨਾ, ਮਗਰ ਕੱਟਾ ਹੈ, ਠੀਕ ਆ। ਬਾਕੀ ਸਾਫ ਸੁਥਰੀ ਆ, ਸਿੰਗੀ ਸੁੰਗੀ ਬਹੁਤ ਵਧੀਆ, ਪੂਰੀ ਓਵਰਆਲ ਬੋਡੀ ਬਣਤਰ ਚੰਗੀ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਮੱਝ ਅਗਲੀ ਦਿਖਾਉਣੇ ਆ, ਇਹ ਵੀ ਤਾਜ਼ੀ ਸੂਈ ਲੱਗਦੀ ਹੈ, ਪੁੱਛਦੇ ਆ।
ਹਾਂਜੀ।
ਅੱਛਾ ਭਾਜੀ, ਇਹ ਸੂਆ ਦੂਜੇ ਨੇ, ਸਮਾਂ ਇਹਨੂੰ ਹੋ ਗਿਆ ਕਿੰਨਾ ਕੁ?
ਇਹ ਵੀਰ ਜੀ ਦੂਜਾ ਸੂਆ ਜੀ। ਹਾਂਜੀ, ਇਹਨੂੰ ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ, ਵੀਡੀਓ ਹੈਗੀ ਆਪਣੇ ਕੋਲ, ਬੱਚਾ ਪਰਸੋਂ ਚੌਥ ਮਰ ਗਿਆ, ਚਾਰ ਪੰਜ ਦਿਨ ਹੋ ਗਏ ਆ, ਕੱਟੀ ਸੀ ਮਗਰੇ ਦੇ।
ਬੱਚਾ ਮਗਰ ਕੱਟੀ ਸੀ, ਬਾਰਾਂ ਤੇਰਾਂ ਦਿਨ ਦੀ ਸੂਈ, ਪਰਸੋਂ ਚੌਥ ਬੱਚਾ ਜਿਹੜਾ ਪੂਰਾ ਮਰ ਗਿਆ ਹੈ ਨਾ,
ਹਾਂਜੀ ਹਾਂਜੀ, ਮਰ ਗਈ ਤੇ ਮੈਲੇ ਤੇ ਮੈਂ ਆ ਗਈ ਕੱਲ ਦੀ ਮੈਲਾ ਮਾਰਨਾ ਨਹੀਂ ਪੂਰਾ।
ਠੀਕ ਆ।
ਤੇ ਦੁੱਧ ਝੋਟੇ ਕੋ ਹੁਣ ਐ ਟਾਈਮ ਤੇ ਕੰਡੇ ਵਾਲਾ ਚੌਦਾਂ ਕਿਲੋ ਐ ਨੈਟ ਦੁੱਧ ਜਿਹੜਾ ਇਹਦੇ ਕੋਲ ਤੇ ਮਿਲਦੀ,
ਬਾਰਾਂ ਚੌਦਾਂ ਕਿਲੋ ਦੁੱਧ, ਚੌਦਾਂ ਕਿਲੋ ਦੁੱਧ ਦੋਸਤੋ ਬਿਲਕੁਲ ਜਿਹੜਾ ਮਨਾਉਣ ਵਾਲੀ ਗੱਲਬਾਤ ਹੋਊਗੀ।
ਆਹੋ ਮਿਲਦੀ ਪਹਾੜੇ ਤੇ ਜੀ, ਪਹਾੜੇ ਤੇ ਪਹਾੜੇ ਖੁਰਲੀ ਤੇ ਉੱਥੇ ਦਾਣਾ ਪਾ ਕੇ ਬਹਿ ਜਾਣਾ, ਮਿੰਟੋ ਮਿੰਟ ਪਸੰਦ ਦੀ ਕਰਮ ਵਾਲੇ।
ਚੌਦਾਂ ਕਿਲੋ ਦੁੱਧ, ਮਿੱਠੀ ਦੋਵੇਂ ਟਾਈਮ ਪਹਾੜੇ ਤੇ। ਅੱਛਾ ਅੱਛਾ ਠੀਕ ਹੈ ਜੀ। ਪਹਾੜੇ ਚਾਰ ਤੇ ਦੋਸਤੋ ਦੋਨੋਂ ਡੰਗ ਮਿਲਦੀ ਆ।
ਨੁੱਕਰ ਨੂੰ ਕਰਦੇ,
ਤੇ ਬਾਕੀ ਆਹ ਝੋਟੀ ਤੁਸੀਂ ਵੇਖ ਕੇ ਚੈੱਕ ਕਰੋ।
ਉਹਨੂੰ ਨੁੱਕਰ ਨੂੰ ਕਰ।
ਸੂਆ ਤੀਜਾ ਹੋ ਸਕਦਾ ਜੀ, ਦੂਜਾ ਦੂਜਾ
ਨਹੀਂ ਦੂਜਾ ਵੀਰ ਜੀ ਦੂਜਾ, ਹਾਲੇ ਪਾਸੇ ਦੀਆਂ ਕੰਨੀਆਂ ਮੈਂ ਨੇ ਪੂਰੀਆਂ ਬਰਾਬਰ ਨਹੀਂ ਕੀਤੀਆਂ।
ਜਵਾਨ ਨਹੀਂ ਹੋਈ ਹੈ, ਜਵਾਨ ਹੁੰਦੀ ਪਈ ਆ।
ਹਾਂ ਮੂੰਹ ਮਾਰ ਮੂੰਹ ਤੋਂ ਮੂੰਹ ਤੋਂ ਅੰਦਰ ਨੂੰ ਤੋੜ ਦੇ
ਬਾਕੀ ਦੋਸਤੋ ਚੌਦਾਂ ਕਿਲੋ ਦੁੱਧ ਇਸ ਮੱਝ ਦੇ ਥੱਲੇ, ਚੌਦਾਂ ਕਿਲੋ ਦੁੱਧ ਹਾਜ਼ਰ ਆ। ਬਾਰਾਂ ਤੇਰਾਂ ਦਿਨਾਂ ਦੀ ਜਿਹੜੀ ਸੂਈ ਆ, ਠੀਕ ਆ ਜੀ।
ਬਾਹਰ ਬਾਹਰ
ਗੜ ਚੱਲਿਆ ਤਕਰੀਬਨ ਮੈਲਿਓ ਤੁਰੀ ਆ, ਠੀਕ ਹੈ ਜੀ, ਮੈਲਿਓ ਤੁਰੀ ਆ ਤੇਰ੍ਹਵੇਂ ਚੌਦ੍ਹਵੇਂ ਬਾਰ੍ਹਵੇਂ ਦਿਨ ਦੇ ਵਿੱਚ।
ਬਾਹਰ ਅਰੇ ਕਮਲੀ ਬੰਦ ਥੋੜਾ
ਸੋ ਹਾਈਟ ਕੱਦ ਸੋਹਣਾ, ਸਿੰਗਲ ਹੱਡੀ ਦੀ ਆ, ਪੁੱਠਾ ਪਾਠਾ ਬਹੁਤ ਚੌੜਾ।
ਪੱਠਾ ਪੱਠਾ ਬੜਾ ਸੋਹਣਾ।
ਥਣ ਥੁਣ ਪੂਰਾ ਤੁਸੀਂ ਵੇਖੋ, ਲੰਬਾਈ ਦੇ ਵਿੱਚ ਲੰਬਾ ਥਣ ਆ, ਚੌਦਾਂ ਕਿਲੋ ਦੀ ਮਾਲਕਣ ਇਸ ਟਾਈਮ ਚੌਦਾਂ ਕਿਲੋ ਜਿਹੜਾ ਦੁੱਧ ਚੋ ਸਕਦੇ, ਚੌਰਸ ਲੇਵਾ।
ਦੋ ਦੋ ਥਾਂ
ਹਵਾਨੇ ਦੀ ਬਣਤਰ ਵੇਖੋ ਤੁਸੀਂ, ਅੱਗੇ ਨੂੰ ਪਿੱਛੇ ਨੂੰ ਥੋੜਾ ਜਿਹਾ ਲੇਵਾ ਉਹਨਾਂ ਕੱਢ ਕੇ ਵਿਖਾਉਂਦੀ ਆ।
ਉਹਨਾਂ ਚ ਅਗਲੇ ਪਾਸੇ ਲੇਵਾ ਉਹਨਾਂ ਮਗਲੇ ਪਾਸੇ ਆ। ਗਾੜ ਵੀ ਝੋਟੀ ਦੀ ਦੋ ਸਵਾ ਦੋ ਕਿਲੋ ਢਾਈ ਕਿਲੋ ਦੀ ਅੰਦਰ ਬਾਹਰ ਹੋਊ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਸੁਥਰੀ ਹੈ ਚਵਾਈ ਚੁਬਈ, ਤੇ ਕੀ ਮੁੱਲ ਇਹਦਾ ਕਰਦੇ?
ਚੋਣ ਤਾਂ ਗੱਲਾਂ ਹੀ ਛੱਡ ਦੋ ਜੀ। ਮੁੱਲ ਵੀਰ ਜੀ ਉਦਾਂ ਚਲੋ ਆਪਾਂ ਨੂੰ ਝੋਟੀ ਦਾ ਬਿਆਸੀ ਪਚਾਸੀ ਵੀ ਲੱਗਦਾ ਸੀਗਾ, ਚਲੋ ਹੁਣ ਤਾਂ ਬੱਚਾ ਬੱਚਾ ਮਰ ਗਿਆ, ਲਿਸਟ ਲੱਗਣੀ, ਆਪਾਂ ਸੱਤਰ ਹਜ਼ਾਰ ਝੋਟੀ ਦੇ ਦਾਂਗੇ।
ਹਾਂ, ਹੂੰ, ਸੱਤਰ ਦੀ।
ਹਾਂਜੀ, ਦੁੱਧ ਭਾਵੇਂ ਕੋਈ ਚੋ ਕੇ ਲੈ ਜੇ, ਭਾਵੇਂ ਕੋਈ ਗਰੰਟੀ ਲੈ ਲੈ ਜੇ, ਚੌਦਾਂ ਕਿਲੋ ਐ ਕੰਡੇ ਵਾਲਾ ਦੁੱਧ ਆ ਮੇਰੇ ਕੋਲ।
ਹੂੰ, ਠੀਕ ਹੈ ਜੀ।
ਹਾਂਜੀ
ਚੌਦਾਂ ਕਿਲੋ ਦੋਸਤੋ ਕੰਡੇ ਵਾਲਾ ਦੁੱਧ ਆ, ਠੀਕ ਆ।
ਹਾਂ,
ਤੇ ਸੱਤਰ ਹਜ਼ਾਰ ਦੀ ਹੈ, ਕਿਉਂਕਿ ਬੱਚਾ ਨਹੀਂਗਾ, ਬੱਚਾ ਹੋਵੇ ਤਾਂ ਬਾਈਆਂ ਦਾ ਵੀ ਚਲੋ ਹਰ ਇੱਕ ਭੈਣ ਭਰਾ ਨੇ ਮੰਨਣਾ ਹੁੰਦਾ ਵੀ ਬੱਚਾ ਨਹੀਂ ਹੈ ਨਾ, ਜੋ ਵੱਧ ਦਿਨ ਘੱਟ ਦਿਨ ਦਾ ਕੋਈ ਸੌ। ਬਾਕੀ ਚੌਦਾਂ ਤੇਰਾਂ ਦਿਨਾਂ ਦੀ ਸੂਈ ਥੱਲੇ ਜਿਹੜਾ ਦੋਸਤੋ ਚੌਦਾਂ ਕਿਲੋ ਦੁੱਧ ਆ, ਤਾਂ ਸੱਤਰ ਹਜ਼ਾਰ ਪੂਰੇ ਦੀ ਜਿਹੜੀ ਆ ਲੈ ਦੇ ਹੋ ਜਾਊਗੀ। ਇਹ ਜਿਹੜੇ ਦੋਸਤੋ ਅੱਜ ਪਸ਼ੂ ਸੀ ਬਾਈ ਸਤਨਾਮ ਸਿੰਘ ਹੋਰਾਂ ਦੇ ਕੋਲ।
ਆ ਜਾਓ ਜੀ।